Punjab ਦੀ ਟੀਮ ਅੱਜ ਪਹੁੰਚੀ ਹੈ Gurdaspur ਦੇ ਕਸਬਾ ਧਾਰੀਵਾਲ ਤੋਂ। ਇਹ ਉਹ ਪਰਿਵਾਰ ਜਿੱਥੇ ਇੱਕ ਚੰਗੀ ਭਲੀ ਕੋਠੀ, ਉਹ ਮਕਾਨ ਤੁਹਾਨੂੰ ਦਿਖਾਉਣਾ, ਕਿੱਡਾ ਵਧੀਆ ਮਕਾਨ ਕਿ ਚਾਵਾਂ ਨਾਲ ਬਣਾਇਆ ਸੀ ਔਰ ਸਾਥ ਇਹਨਾਂ ਨੇ ਇੱਥੇ ਇਸ ਡਿਪਾਰਟਮੈਂਟ ਕੋਲ ਲੋਨ ਲੈ ਕੇ ਕਾਰੋਬਾਰ ਕੀਤਾ। ਕਾਰੋਬਾਰ ਕਰਨ ਤੋਂ ਬਾਅਦ ਦੇਖਦੇ ਵੀ ਜਿਹੜੇ ਬਜ਼ੁਰਗ ਸੀ ਘਰ ਦੇ, ਉਹ ਰਿਟਾਇਰ ਸੀ ਕਿਸੇ ਡਿਪਾ- ਬਿਜਲੀ ਬੋਰਡ ਡਿਪਾਰਟਮੈਂਟ 'ਚ। ਉਹਨਾਂ ਦੀ ਜਦੋਂ ਕਰਜ਼ਾ ਨਹੀਂ ਤਾਰ ਸਕਿਆ ਔਰ ਉਹ ਆਤਮ ਹੱਤਿਆ ਕਰ ਗਏ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਬੇਟਾ ਸੀ, ਉਹਨਾਂ ਨੇ ਵੀ ਸੁਸਾਈਡ ਕਰ ਲਿਆ ਔਰ ਬੈਂਕ ਨੇ ਕੱਲ੍ਹ ਅਚਾਨਕ ਆ ਕੇ ਉਹਨਾਂ ਦੀ ਕੋਠੀ ਨਿਲਾਮ ਕਰ ਦਿੱਤੀ। ਔਰ ਛੋਟੇ ਜਿਹਾ ਬੱਚਾ ਔਰ ਮਾਂ ਔਰ ਉਹਨਾਂ ਦੀ ਜਿਹੜੀ ਬਜ਼ੁਰਗ ਮਾਤਾ, ਉਹਨਾਂ ਨੂੰ ਬੇਘਰ ਕਰਤਾ। ਤੁਸੀਂ ਦੇਖ ਸਕਦੇ ਇੱਥੇ ਸਾਡੇ ਨਾਲ ਉਹਨਾਂ ਦੇ ਮਾਤਾ ਜਿਹੜੇ ਵਾਈਫ, ਜਿਹੜਾ ਘਰ ਬੇਘਰ ਕਿਤੇ ਨਾਲ ਗੱਲਬਾਤ ਕਰਾਂਗੇ, ਮ- ਨਾਲ ਮੌਜੂਦ ਹੈ। ਭੈਣ ਜੀ, ਕੀ ਸਾਰੀ ਘਟਨਾ, ਕਿੰਨਾ ਲੋਨ ਲਿਆ ਸੀ, ਕੀ ਸਾਰੀ ਘਟਨਾ ਹੈ?
ਸਰ, ਮੇਰੇ ਫਾਦਰ ਇਨ ਲਾ ਜੈਇੰਦਰ ਸਿੰਘ, ਉਹਨਾਂ ਨੇ ਲੋਨ ਲਿਆ ਸੀਗਾ ਬੈਂਕ ਤੋਂ, ਠੀਕ ਆ। ਅਤੇ ਪਹਿਲਾਂ ਉਹਨਾਂ ਦੀ ਜਾਂਦੀ ਸੀਗੀ ਪ੍ਰੋਪਰ ਕਿਸ਼ਤਾਂ। Then ਦੋ ਹਜ਼ਾਰ ਉੱਨੀ ਵਿੱਚ ਉਹ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੋਣ ਕਰਕੇ ਉਹ ਕਿਸ਼ਤਾਂ ਨਹੀਂ ਪੇ ਕਰ ਸਕੇ ਅਤੇ ਉਹਨਾਂ ਨੇ ਸੁਸਾਈਡ ਕਰ ਲਈ। Then ਉਸ ਤੋਂ ਬਾਅਦ ਜਿਹੜੇ ਬੈਂਕ ਵਾਲੇ ਸੀਗੇ, ਉਹਨਾਂ ਨੇ ਮੇਰੇ ਹਸਬੈਂਡ ਜਗਦੀਪ ਸਿੰਘ ਨੂੰ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਹਾਨੂੰ ਪੇ ਕਰਨਾ ਪੈਣਾ। Then ਉਸ ਤੋਂ ਬਾਅਦ ਲੋਕਡਾਊਨ ਲੱਗ ਗਿਆ ਦੋ ਹਜ਼ਾਰ ਵੀਹ ਵਿੱਚ ਅਤੇ ਬਿਜ਼ਨਸ ਵੀ ਜਿਹੜਾ ਸਾਡਾ ਸੀਗਾ ਡੇਅਰੀ ਫਾਰਮ ਦਾ, ਉਹ ਵੀ ਬਿਲਕੁਲ ਬੰਦ ਹੋ ਗਿਆ। ਅਤੇ ਫਿਰ ਉਹਨਾਂ ਨੇ ਵੀ ਅਕਤੂਬਰ ਵਿੱਚ ਦੋ ਹਜ਼ਾਰ ਵੀਹ 'ਚ ਉਹਨਾਂ ਨੇ ਸੁਸਾਈਡ ਕਰ ਲਈ। ਅਤੇ ਮੇਰਾ ਬੱਚਾ ਹੈ ਨਾ, ਨੌ ਸਾਲ ਦਾ ਮੇਰਾ ਬੱਚਾ ਅਤੇ ਮੇਰੀ ਮਦਰ ਇਨ ਲਾ ਅਤੇ ਹੁਣ ਮੈਂ ਰਹਿ ਰਹੇ ਤਿੰਨੇ ਜਾਣੇ ਇਸ ਘਰ ਵਿੱਚ। ਅਤੇ ਸਾਡਾ ਇਨਕਮ ਸੋਰਸ ਕੁਛ ਨਹੀਂ ਹੈਗਾ ਅਤੇ ਬੈਂਕ ਵਾਲੇ ਹਰ ਵਾਰੀ ਸਾਨੂੰ ਨੋਟਿਸ ਦਿੰਦੇ ਵੀ ਤੁਸੀਂ ਕਰੋ, ਹੈ ਨਾ, ਪੇ ਕਰੋ ਅਤੇ ਫਿਰ ਆਪਾਂ ਤੁਹਾਨੂੰ ਆਪਾਂ ਮਤਲਬ ਇੱਦਾਂ ਨਹੀਂ ਰਿਲੀਜ਼ ਕਰ ਸਕਦੇ ਤੁਹਾਡਾ ਮਕਾਨ। ਅਤੇ ਆਪਾਂ ਹਮੇਸ਼ਾ ਰਿਕੁਐਸਟ ਹੀ ਕਰਦੇ ਸੀਗੇ, ਆਪਾਂ ਜਿੰਨੀ ਕੁ ਸਾਡੇ ਕੋਲ ਹੋ ਸਕੇ ਡੀ ਸੀ ਸਾਹਿਬ ਨੂੰ ਆਪਾਂ ਰਿਟਰਨ ਵਿੱਚ ਦਿੱਤਾ, ਸੀ ਐਮ ਸਾਹਿਬ ਨੂੰ ਦਿੱਤਾ, ਮਤਲਬ ਜਿੱਥੇ ਜਿੱਥੇ ਆਪਾਂ ਕਰ ਸਕਦੇ ਰਿਟਰਨ ਵਿੱਚ ਆਪਾਂ ਰਿਕੁਐਸਟ ਕੀਤੀ ਕਿ ਆਪਾਂ ਪੇ ਨਹੀਂ ਕਰ ਸਕਦੇ, ਕਿ ਅਸੀਂ ਤਿੰਨੇ ਜਾਣੇ ਦੇ ਹੈਗੇ ਆ ਨਾ, ਕੋਈ ਜੈਂਟਸ ਹੋਏ, ਕੋਈ ਇਨਕਮ ਦਾ ਕਮਾਉਣ ਵਾਲਾ ਕੋਈ ਹੋਏ ਤਾਂ ਫਿਰ। ਬਟ ਉਹਨਾਂ ਨੇ ਨਹੀਂ ਸੁਣਿਆ ਅਤੇ ਪਰਸੋਂ ਅਚਾਨਕ ਆਏ ਨੇ ਉਹ, ਕਾਫੀ ਹੈ ਨਾ ਸਟਾਫ, ਲੇਡੀਜ਼ ਪੁਲਿਸ ਵੀ ਆਈ, ਕਾਫੀ ਸਟਾਫ ਆਇਆ ਅਤੇ ਉਹਨਾਂ ਨੇ ਬਸ ਸਾਨੂੰ ਕਿਹਾ ਵੀ ਆਪਾਂ ਲੋਕ ਕਰਨਾ ਘਰ, ਸੀਲ ਕਰਨਾ। ਆਪਾਂ ਬਥੇਰੇ ਤਰਲੇ ਮਿੰਨਤਾਂ ਕੀਤੇ ਕਿ ਪਲੀਜ਼ ਸਾਨੂੰ ਸਰ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਕਿੱਥੇ ਜਾਵਾਂਗੀ, ਬਟ ਉਹਨਾਂ ਨੇ ਸਾਡੀ ਇੱਕ ਨਹੀਂ ਗੱਲ ਸੁਣੀ ਅਤੇ ਸੀਲ ਕਰਕੇ ਅਤੇ ਅਤੇ ਅੱਜ ਅਸੀਂ ਘਰੋਂ ਬੇਘਰ ਹੋ ਗਏ ਹਾਂ। ਮੇਰੇ ਬੱਚੇ
ਕਿੱਥੇ ਕਿੱਥੇ ਰਹਿ ਰਹੇ ਹੋ ਤੁਸੀਂ ਹੁਣ? ਕਿੱਦਾਂ ਦਾ ਹਾਲਾਤ ਨੇ? ਬੱਚਾ ਕੀ ਮਹਿਸੂਸ ਕਰ ਰਿਹਾ ਘਰ?
ਸਰ, ਬਸ ਅਸੀਂ ਇੱਦਾਂ ਹੀ ਆਪਣੇ ਰਿਸ਼ਤੇਦਾਰਾਂ ਘਰ ਜਾਂ ਹੈ ਨਾ, ਮੇਰੇ ਫਾਦਰ ਆ, ਮੇਰੀ ਸਿਸਟਰ ਆ, ਉਹਨਾਂ ਦੇ ਘਰ ਜਾਂ ਆਸ ਪਾਸ ਇੱਦਾਂ ਹੀ ਮੇਰੀ ਮਦਰ ਇਨ ਲਾ ਵੀ ਬੈਠੇ ਜੀ ਪਿੱਛੇ, ਉਹ ਸਾਡੇ ਨਾਲ ਗੁਆਂਢੀਆਂ ਦੇ ਘਰ।
ਤੇ ਤੁਹਾਡੀ ਮਦਰ ਇਨ ਲਾ ਕਿੱਥੇ ਰਹਿ ਰਹੇ ਹੋ? ਅੱਛਾ, ਮਤਲਬ ਤੁਸੀਂ ਦੇਖ ਸਕਦੇ ਇੱਕ ਅਵਸਥਾ ਉਸਦਾ ਘਰ ਜਿਹੜਾ ਇੱਕਦਮ ਉਜਾੜਤਾ ਵੀ ਤਿੰਨੇ ਜੀ ਅਲੱਗ ਅਲੱਗ।
ਹਾਂਜੀ ਸਰ।
ਬੇਟਾ ਕਿੱਦਾਂ ਮਹਿਸੂਸ ਕਰ ਰਿਹਾ, ਕੀ ਮੰਗ ਕਰ ਰਿਹਾ ਮੈਂ ਜੀ?
ਸਰ, ਬੇਟਾ ਤਾਂ ਮੇਰਾ ਰੋ ਰੋ ਦੋ ਦਿਨ ਤੋਂ ਰੋ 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 ਕੇ ਹੈ ਨਾ ਕਿ ਮੰਮਾ ਮੈਂ ਘਰ ਵਾਪਸ ਜਾਣਾ, ਮੈਂ ਆਪਣੇ ਘਰ ਵਾਪਸ ਜਾਣਾ। ਅਤੇ ਅੱਜ ਵੀ ਮੈਂ ਉਹਨੂੰ ਪ੍ਰੋਮਿਸ ਕੀਤਾ ਕਿ ਕੋਈ ਨਹੀਂ ਪੁੱਤ, ਆਪਾਂ ਚੱਲ ਜਾਵਾਂਗੇ ਹੈ ਨਾ।
ਹੂੰ ਬੇਟਾ, ਕੀ ਘਰ ਤੁਹਾਡਾ ਕਿੱਦਾਂ ਨਹੀਂ ਰਿਹਾ, ਕਿੱਦਾਂ ਫਿਰ ਹੁਣ ਮਹਿਸੂ- ਲੱਗ ਰਿਹਾ ਬੇਟਾ?
ਹੁਣ
ਬੈਂਕ ਵਾਲਾ ਕੀਤਾ ਪੁੱਤ?
ਹਾਂਜੀ।
ਕੀ ਕੀਤਾ ਬੇਟਾ?
ਉਹ ਮੈਂ ਕਿ ਉਹ ਇਸ ਤਰ੍ਹਾਂ ਆਏ ਸੀ ਸਾਰੇ ਜਾਣੇ ਲੈ ਕੇ ਅਤੇ ਬਾਅਦ 'ਚੋਂ ਇਸ ਤਰ੍ਹਾਂ ਮੰਮਾ ਨੇ ਰਿਕੁਐਸਟ ਬੜੀ ਕੀਤੀ, ਲੇਕਿਨ ਉਹਨਾਂ ਨੇ ਘਰ ਸੀਲ ਕਰਤਾ।
ਹੁਣ ਬੇਟਾ ਘਰ ਦੀ ਯਾਦ ਆਉਂਦੀ ਆ?
ਹਾਂਜੀ, ਬੜੀ ਆਉਂਦੀ ਹੈ।
ਤੁਸੀਂ ਦੱਸੋ ਵੀ ਇਹ ਛੋਟਾ ਜਿਹਾ ਬੱਚਾ ਜਦੋਂ ਕਹਿੰਦਾ ਮੈਨੂੰ ਘਰ ਦੀ ਯਾਦ ਆਉਂਦੀ ਆ, ਤੇ ਇਹ ਜਿਹੜੇ ਦੋਨੇ ਮਾਂ ਬੇਟੇ ਨੇ, ਕੋਈ ਇਹਨਾਂ ਦੀ ਇਨਕਮ ਸੋਰਸ ਨਹੀਂ ਆ, ਕਿਉਂਕਿ ਦੱਸੋ ਵੀ ਇਹ ਬੱਚਾ ਛੋਟਾ ਜਿਹਾ ਬੱਚਾ ਹੈ ਔਰ ਮਾਂ ਦੀ ਜਿਹੜੀ ਕਿ ਪ੍ਰਾਈਵੇਟ ਤੌਰ 'ਤੇ ਕੰਮ ਕਰਕੇ ਗੁਜ਼ਾਰਾ ਕਰ ਰਹੀ ਹੈ, ਔਰ ਮਦਰ ਜਿਹੜੀ ਵਿਡੋ ਨੇ ਔਰ ਦੋਨੇ ਮਤਲਬ ਵਿਡੋ ਜਨਾਨੀਆਂ, ਇਹਨਾਂ ਦਾ ਇਨਕਮ ਸੋਰਸ ਕੋਈ ਨਹੀਂ। ਲੇਕਿਨ ਇਹਨਾਂ ਵੱਲੋਂ ਸਰਕਾਰ ਨੂੰ ਜਾਂ ਸਮਾਜ ਸੇਵੀ ਸੰਸਥਾ ਨੂੰ ਇਹੋ ਅਪੀਲ ਆ ਵੀ ਕੋਈ ਸੰਸਥਾ ਅਗਾੜੀ ਆਵੇ, ਇਹਨਾਂ ਜਿਹੜਾ ਲੋਨ ਆ ਉਹ ਸੈਟਲਮੈਂਟ ਕਰਾ ਕੇ ਇਹਨਾਂ ਦਾ ਕੋਈ ਹੈਲਪ ਕਰੇ ਤਾਂ ਜੋ ਇਹ ਆਪਣੇ ਘਰ ਦੇ ਵਿੱਚ ਵਸ ਸਕਣ, ਕਿਉਂਕਿ ਇਹਨਾਂ ਦਾ ਤੁਸੀਂ ਦੱਸੋ ਵੀ ਛੋਟੇ ਜਿਹੇ ਬੱਚੇ ਦੇ ਖੁਦ ਤਰਸ ਆਉਂਦਾ। ਇਹਨਾਂ ਦੇ ਘਰ 'ਚ ਇਹੀ ਘਰ ਜਿੱਥੇ ਕੋਠੀ 'ਚ ਕੱਲ੍ਹ ਤੱਕ ਰਹਿ ਰਹੀ ਸੀ, ਕੋਠੀ ਤੋਂ ਸਾਲ ਵੀ ਇੱਥੇ ਨਿਲਾਮੀ ਨੋਟਿਸ ਲਾ ਦਿੱਤਾ ਗਿਆ। ਹੁਣ ਵੀ ਇਹ ਵਿਚਾਰੇ ਇੱਕ ਸਿਰਫ ਬੱਚੇ ਦੀ ਜਿੱਦ ਕਰਕੇ ਘਰ ਵਿੱਚ ਆਏ, ਐਂਟਰੀ ਹੋ ਸਕਦੇ ਨੇ, ਸਿਰਫ ਬੱਚੇ ਨੂੰ ਘਰ ਦਿਖਾਉਣਾ ਤੇ ਲੈ ਰਹੇ, ਬੱਚਾ ਜਿੱਦ ਕਰ ਰਿਹਾ ਕਿ ਮੈਂ ਆਪਣਾ ਘਰ ਦੇਖਣਾ। ਤੁਸੀਂ ਦੇਖ ਸਕਦੇ ਵੀ ਉਹ ਕਿੱਦਾਂ ਮਹਿਸੂਸ ਹੁੰਦਾ ਵੀ ਜਦੋਂ ਬੱਚੇ ਨੇ ਇੰਨੇ ਚਾਵਾਂ ਨਾਲ ਐਡਾ ਵੱਡਾ ਘਰ ਬਣਾ, ਤੁਸੀਂ ਦਿਖਾਉਣਾ ਹੁੰਦਾ ਮੈਂ ਕਿੱਡਾ ਵੱਡਾ ਘਰ ਆ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਘਰ ਆ ਕਿੰਨੇ ਚਾਵਾਂ ਨਾਲ ਕਿਸੇ ਨੇ ਬਣਾਇਆ ਸੀ, ਉਹ ਨਾਲ ਹੀ ਇਹਨਾਂ ਦੀ ਫੈਕਟਰੀ ਸੀ ਜਿਹੜੀ ਉਸ ਵੀ ਸੀਲ ਹੋ ਚੁੱਕੀ, ਔਰ ਜਿਹੜਾ ਐਡਾ ਚਾਵਾਂ ਨਾਲ ਬਣਿਆ ਘਰ ਜਿੱਥੇ ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਕਿਸੇ ਰਿਸ਼ਤੇਦਾਰਾਂ ਦੇ ਘਰ ਰਹਿਣਾ ਪੈ ਰਿਹਾ, ਔਰ ਜਿਹੜੇ ਬੈਂਕ ਵਾਲਿਆਂ ਵੱਲੋਂ ਜੋ ਉਹਨਾਂ ਦੇ ਫਾਰਮੈਲਿਟੀ ਦਾ ਮੁਤਾਬਕ ਉਹਨਾਂ ਬੈਂਕ ਘਰ 'ਤੇ ਸੀਲ ਕਰਤਾ। ਲੇਕਿਨ ਇਹਨਾਂ ਦੀ ਪਰਿਵਾਰ ਦੀ ਇਹੀ ਮੰਗ ਆ ਵੀ ਕੋਈ ਸਮਾਜ ਸੇਵੀ ਸੰਸਥਾ ਅਗਾੜੀ ਆਵੇ, ਇਹਨਾਂ ਦਾ ਜਿਹੜਾ ਪਰਿਵਾਰ ਇਹਨਾਂ ਦਾ ਹੈਲਪ ਕਰੇ ਤੇ ਇਹ ਜਿਹੜਾ ਤੁਸੀਂ ਸਕਦੇ ਵੀ ਇਹਨਾਂ ਦਾ ਘਰ ਇਹਨਾਂ ਨੂੰ ਵਾਪਸ ਲਾਏ, ਕਿਉਂਕਿ ਤੁਸੀਂ ਦੇਖ ਸਕਦੇ ਬੱਚਾ ਵਿਚਾਰਾ ਉਹਦੇ ਨਾਲ ਦਾ ਰੋ ਰੋ ਕੇ ਉਹਦਾ ਵਿਚਾਰੇ ਦੀ ਬੁਰੀ ਹਾਲਾਤ ਆ। ਇਸ ਕਰਕੇ ਤੁਸੀਂ ਦੇਖਦੇ ਸਰਕਾਰ ਅਗਾੜੀ ਇਹੀ ਅਪੀਲ ਕਰ ਰਹੇ ਨੇ ਵੀ ਸਾਡੀ ਕੋਈ ਹੈਲਪ ਕੀਤੀ ਜਾਏ। ਇੱਕ Punjab Tak ਲਈ ਪਿੰਡ ਧਾਰੀਵਾਲ ਤੋਂ ਬਿਸ਼ੰਬਰ ਬਿੱਟੂ।